ਸਰਪੰਚ ਨਾਲ ਨਾ ਮੇਰੇ ਤਾਂ ਨਹੀਂ ਕਿਤੇ ਹੋਈ ਗੱਲਬਾਤ। ਮਾਰਤਾ ਕਿਹਨੇ ਓਏ? ਨਾ ਯਾਰ, ਆਪਾਂ ਤਾਂ ਕਿੱਡੀ ਸਾਨੂੰ ਆਪਾਂ ਨੂੰ ਤਾਂ ਪਤਾ ਹੀ ਨਹੀਂ। ਹਾਂ, ਆਪਾਂ ਤਾਂ ਹੁਣ ਕੀਤੀ ਗੱਲ ਹੀ ਨਹੀਂ ਕੀਤੀ ਉਹਨਾਂ ਸਾਲ ਸਾਰਾ ਹੋ ਗਿਆ।
ਜਦੋਂ ਸਰਪੰਚ ਨੂੰ ਪੂਰਾ ਯਕੀਨ ਹੋ ਜਾਂਦਾ ਤਾਂ ਸਰਪੰਚ ਆਪਦੇ ਪਿੰਡ ਤੇ ਆਪਣੇ ਖੇਤ ਜਾਂਦਾ ਤੇ ਸਰਪੰਚ ਨੂੰ ਖੇਤ ਦਾ ਇੰਨਾ ਚਾਅ ਹੁੰਦਾ, ਕੋਲੇ ਸੁੱਤਾ ਪਿਆ ਬੰਦਾ ਵੀ ਨਹੀਂ ਦੇਖਦਾ ਤੇ ਸਿੱਧਾ ਗੱਡੀ 'ਚੋਂ ਉਤਰ ਕੇ ਆਪਣੇ ਖੇਤਾਂ ਵੱਲ ਜਾਂਦਾ ਤੇ ਖੇਤਾਂ ਦੇ ਵਿੱਚ ਜਾ ਕੇ ਉਹ ਗੱਲਾਂ ਕਰਦਾ, ਮੈਥੋਂ ਮੇਰੀ ਭੈਣ ਦੀ ਹੋਈ ਗਲਤੀ ਦੀ ਵਜ੍ਹਾ ਨਾਲ ਇਹ ਜ਼ਮੀਨ
ਕਿਹੜਾ ਖੜਾ ਗਿਆ ਗੱਡੀ ਇੱਥੇ? ਕਿਹੜਾ ਚਿੱਟੇ ਜਿਹੇ ਕੱਪੜਿਆਂ ਵਾਲਾ, ਕਿਹਦਾ ਸੀਗਾ? ਕੌਣ ਆ ਸਿਰਾ? ਉਹ ਸਿਰਾ, ਇਹ ਕਿਹੜਾ ਗੱਡੀ ਖੜਾ ਕੇ ਸਿੱਧਾ ਭੱਗ ਗਿਆ? ਉਹਦੇ ਤਾਂ ਪਹਿਲਾਂ ਹੀ ਬੈਰੀ ਬਣੇ ਪਏ ਆ ਲੋਕ, ਹੁਣ ਕੋਈ ਨਵਾਂ ਨਾ ਚੰਦ ਚਾੜ ਦੇ। ਚੱਲ ਆਊਗਾ ਤਾਂ ਇੱਥੋਂ ਦੀ ਕਰਦਾ ਗੱਲ ਮੈਂ। ਬਾਈ ਜਾ, ਇਹਦਾ ਐ ਨਹੀਂ ਪਤਾ ਫੇਰ ਟੱਪ ਜੇ। ਦੁਪਹਿਰੇ ਸਿਖਰ ਦੁਪਹਿਰੇ ਤਾਂ ਕੋਈ ਬੰਦਾ ਗੈਰ ਹੀ ਲੱਗਦਾ ਮੈਨੂੰ।
ਆਪਦੀ ਭੈਣ ਦੀ ਕਿਹਨੇ ਬਣਾਤੀ ਨਵੀਂ ਇਮਾਰਤ ਤੇ ਫਸਲ ਮੈਂ ਵੱਢਾਂਗਾ।
ਆਉਂਦਾ ਤਾਂ ਹੈਗਾ,
ਤੇ ਅੱਗੋਂ ਬਜ਼ੁਰਗ ਨੇ ਵੀ।
ਪੁੱਛਦੇ ਆ ਕਿਹੜਾ।
ਸਤਿ ਸ੍ਰੀ ਅਕਾਲ ਤਾਇਆ, ਕਿਵੇਂ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਹੈ?
ਕੌਣ ਆ ਸ਼ੇਰਾ? ਪਛਾਣਿਆ ਨੀ।
ਮੈਨੂੰ ਨਹੀਂ ਪਛਾਣਿਆ ਤੂੰ ਕਹੇ?
ਨਾ।
ਮੈਂ ਤਾਂ ਗਿਆਨ ਸਰਪੰਚ ਹਾਂ, ਚੰਡੀਗੜ੍ਹ ਰਹਿਣ ਲੱਗ ਗਿਆ ਸੀਗਾ।
ਅੱਛਾ ਅੱਛਾ ਅੱਛਾ
ਜ਼ਿਆਦੇ ਟਾਈਮ ਬਾਅਦ ਆਇਆ, ਮੈਂ ਕਿਹਾ ਚੱਲ ਅੱਜ ਗੇੜਾ ਮਾਰਿਆ, ਮੈਂ ਖੇਤ ਆਇਆ ਸੀ।
ਅੱਛਾ, ਤੂੰ ਗਿਆਨ ਹੈ।
ਹਾਂ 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 ਹਾਂ।
ਬੜੀਆਂ ਦਾੜੀਆਂ ਦੂੜੀਆਂ ਆਈਆਂ ਕਾਲੀਆਂ ਕਰਾਈ।
ਫਿਰ ਸ਼ਹਿਰ 'ਚ ਰਹਿਣਾ ਪੈਂਦਾ, ਜਵਾਕ ਪੜ੍ਹਦੇ ਆ, ਫਿਰ ਐਂ ਕਰਕੇ ਉਹ ਵੀ ਰਹਿਣਾ ਪੈਂਦਾ ਨਾ।
ਐਂ ਤਾਂ ਨਹੀਂ ਕਰਤੂਤਾਂ ਲੁਕਦੀਆਂ ਜਿਹੜੀਆਂ ਕਰੀਆਂ।
ਮੈਂ ਇਹ ਜਿਹੀਆਂ ਕਿਹੜੀਆਂ ਕਰਤੂਤਾਂ ਕਰੀਆਂ ਆ, ਨਾਲੇ ਆਹ ਕਿਹਨੇ ਬਦਲਿਆ ਨੌਰਾ ਜਿਹਾ?
ਇਹ ਤਾਂ ਜੱਗੇ ਕਿਆਣੇ ਬਗਲਿਆ।
ਅੱਛਾ,
ਹਾਂ, ਤੂੰ ਇੱਧਰ ਕਿਵੇਂ? ਤੈਨੂੰ ਪਤਾ ਨਾਲੇ ਤੇਰਾ ਐਡਾ ਬੈਰ ਹੈ।
ਉਹਦਾ ਕੱਢਤਾ ਕੰਡਾ, ਹੁਣ ਉਹ ਕਿੱਥੇ ਹੈ?
ਕਿਹਦਾ ਕੱਢਤਾ ਕੰਡਾ?
ਜਿਹੜੇ ਨੇ ਬਾਣ ਦੱਬਦਾ ਸੀ ਮੇਰਾ। ਮੇਰੀ ਭੈਣ ਨੇ ਚੰਬਲਾਤਾ ਐਵੇਂ ਫੜਾ ਕੇ ਉਸਨੂੰ ਚਾਬੀਆਂ ਟਰੈਕਟਰ ਦੀਆਂ, ਘਰ ਦੀਆਂ ਚਾਬੀਆਂ ਦੇ ਦੀਆਂ, ਆ ਕੇ ਬਾਣ ਤੇ ਕਬਜ਼ਾ ਕਰਕੇ ਬਹਿ ਗਿਆ ਉਹ।
ਨਾ ਦੱਬਣ ਵਾਲੀ ਕੀ ਗੱਲ ਸੀ ਬਿੱਲਿਆ, ਉਹ ਤਾਂ ਤੂੰ ਆਪਦੀ ਜਾਨ ਬਚਾਉਣ ਮਾਰਾ ਦੇ ਕੇ ਗਿਆ ਸੀ ਉਹਨੂੰ।
ਫਿਰ ਐਂ ਤਾਂ ਨਹੀਂ ਸੀਗਾ ਵੀ ਉਹਨੇ ਬਾਣ ਹੀ ਦੱਬ ਲੈਣਾ ਸੀ ਸਾਡਾ।
ਲੈ, ਜਿਹੜੀ ਚੀਜ਼ ਹੁਣ ਦੇ ਹੀ ਦਿੱਤੀ, ਉਹਦੇ 'ਚ ਦੱਬਣ ਵਾਲੀ ਕੀ ਗੱਲ ਹੋਈ?
ਹੁਣ ਦੇਖਾਂਗੇ ਅਸੀਂ ਆਪ ਹੀ ਚੁੱਕਾਂਗੇ।
ਤੂੰ ਚੁੱਕੇਗਾ?
ਚੁੱਕਾਂਗੇ।
ਤੂੰ ਮੈਂ ਆ ਨਾ, ਜੇ ਉਹਦੇ ਸਾਹਮਣੇ ਆ ਗਿਆ ਤੈਨੂੰ ਊਂ ਮਾਰ ਦੂਗਾ ਉਹ।
ਉਹ ਹੈ ਕਿੱਥੇ?
ਇੱਥੇ ਘਰੇ ਹੋਊਗਾ ਆਪਦੇ, ਹੋਰ ਉਹਨੇ ਕਿੱਥੇ ਜਾਣਾ?
ਅੱਛਾ, ਦੇਖਿਆ ਤੂੰ?
ਹਾਂ।
ਮਿਲਦਾ ਹੁੰਦਾ ਤੈਨੂੰ ਉਹ
ਲੈ ਆ ਹੁਣ ਘੰਟਾ ਪਹਿਲਾਂ ਹੀ ਗਿਆ ਮੇਰੇ ਕੋਲੋਂ।
ਇੱਥੋਂ?
ਹਾਂ।
ਉਹ ਕਿੱਥੋਂ ਆ ਗਿਆ ਭੈਣ ਦਾ? ਉਹ ਫਿਰ ਭੂਤ ਪ੍ਰੇਤ ਦਿਸ ਗਿਆ ਇਹਨੂੰ ਤਾਂ ਇਹਨੂੰ।
ਕੀ ਗੱਲਾਂ ਜੀਆਂ ਘੁਸਰ ਮੁਸਰ ਕਰੀ ਜਾਂਦਾ, ਮੈਨੂੰ ਸਪਸ਼ਟ ਦੱਸ ਕੀ ਹੈ ਤੇਰੇ ਮਨ 'ਚ?
ਮੇਰੇ ਮਨ 'ਚ ਤਾਂ ਕੋਈ ਗੱਲ ਨਹੀਂ, ਮੈਨੂੰ ਤਾਂ ਐਂ ਚੱਲ ਉਹ ਕਿਤੇ ਬਾਹਰ ਵਗ ਗਿਆ ਹੋਊਗਾ ਸਿਕੰਦਰ ਦੇ ਬਾਣ ਮੇਰੇ ਕੋਲੇ, ਮੈਂ ਬਾਲੂੰਗਾ ਉਹਦਾ ਬਾਣ।
ਤੈਨੂੰ ਕਿਵੇਂ ਵਾਹਣ ਦੇ ਦੂਗਾ ਅਗਲਾ ਵਾਹਣ?
ਅੱਛਾ, ਫਿਰ ਤੈਨੂੰ ਪਤਾ ਨਹੀਂ ਕਿ
ਹਾਂ। ਕੀ ਮੈਨੂੰ ਕੀ ਪਤਾ, ਮੈਨੂੰ ਤਾਂ ਇੰਨਾ ਪਤਾ।
ਉਹਦਾ ਤਾਂ ਕੱਢਤਾ ਕੰਡਾ ਉਹਦਾ ਤਾਂ ਸਿਕੰਦਰ ਦਾ ਤਾਂ, ਇਹ ਤਾਂ ਆਪਣੇ ਕੋਲ ਹੀ ਹੈ ਬਾਣ, ਹੁਣ ਇੱਥੇ ਆਪੇ ਹੀ ਚੁੱਕਾਂਗੇ ਨਰਮਾ।
ਉਹ ਤੂੰ ਭੁਲੇਖੇ 'ਚ ਫਿਰਦਾ ਗਿਆਨ ਸਿਆਂ, ਤੂੰ ਭੁਲੇਖੇ 'ਚ ਐ।
ਤੂੰ ਭੁਲੇਖੇ 'ਚ ਹੋਏਗਾ ਫਿਰ।
ਤੂੰ ਜਿਹੜੀਆਂ ਗੱਲਾਂ ਤੇ ਫਿਰਦਾ ਨਾ, ਚਿੱਟੀ ਐਵੇਂ ਨਹੀਂ ਹੋਈ।
ਅੱਛਾ ਅੱਛਾ
ਹਾਂ, ਜਿੱਥੇ ਤੂੰ ਫਿਰਦਾ, ਜਿਹੜਾ ਬੰਦਾ ਤੂੰ ਕਹਿਣਾ ਨਾ ਵੀ ਮੈਂ ਕੱਢਤਾ ਕੰਡਾ, ਉਹ ਤਾਂ ਬੰਦਾ ਹੀ ਹੋਰ ਸੀ।
ਅੱਛਾ, ਹੋਰ ਕਿਹੜਾ ਸੀਗਾ?
ਉਹ ਤਾਂ ਉਹ ਗੁਰਦੇਬੋ ਦਾ ਮੁੰਡਾ ਸੀ, ਉਹ ਸ਼ਰਾਬੀ ਮਾਰਤਾ ਤੁਸੀਂ। ਕਿੰਨੇ ਕੁ ਪਾਪ ਕਰੋਗੇ ਹੋਰ?
ਓਹੋ, ਉਹ ਜਿਹੜਾ ਗੁਰਦੇਵੋ ਦੇ ਮੁੰਡਾ ਸੀਗਾ ਉਹ, ਉਹਨਾਂ ਦੀ ਸ਼ਕਲ ਮਿਲਦੀ ਸੀ।
ਹਾਂ,
ਉਹਨਾਂ ਦਾ ਮਸਾਂ ਪਾਲਿਆ ਸੀ ਵਿਚਾਰੀ ਨੇ, ਤਾਂ ਫਿਰ ਬਹੁਤ ਵੱਡਾ ਪਾਪ ਹੋਇਆ ਵਿੱਚ ਤੋਂ।
ਤੇ ਤੂੰ ਕਰਦਾ ਹੀ ਇਕੱਲੇ ਪਾਪ ਐ, ਤੂੰ ਕਰਿਆ ਚੱਜ ਦਾ ਇੱਕ ਵੀ ਨਹੀਂ ਕਰਿਆ। ਤੈਨੂੰ ਤਾਂ ਸਰਪੰਚ ਪਤਾ ਨਹੀਂ ਕਿਹਨੇ ਬਣਾਤਾ, ਸਾਡੀ ਅਕਲ ਤੇ ਪੜਦਾ ਪੈ ਗਿਆ ਉਦੋਂ ਤੈਨੂੰ ਸਰਪੰਚ ਬਣਾਤਾ। ਤੂੰ ਹੁਣ ਉਹਦੀ ਹੁਣ ਵੱਡੇ ਹੋ ਕੇ ਜਵਾਕਾਂ ਦੀਆਂ ਸ਼ਕਲਾਂ ਮਿਲਣ ਲੱਗ ਜਾਂਦੀਆਂ, ਤੇ ਤੂੰ ਉਹਨੂੰ ਵਿਚਾਰੀ ਦਾ ਕੱਲੀ ਦਾ ਸਹਾਰਾ ਸੀ, ਉਹਦਾ ਵੀ ਘਰ ਪੱਟਤਾ।
ਫਿਰ ਹੁਣ ਦੱਸ ਕਿਵੇਂ ਕਰਾਂ?
ਪਹਿਲਾਂ ਤੂੰ ਸਿਕੰਦਰ ਦਾ ਘਰ ਪੱਟਤਾ ਸੀ।
ਦੇਖ ਤਾਂ ਮੇਰੀ ਸੁਣ ਗੱਲ, ਮੈਨੂੰ ਤਾਂ ਪਤਾ ਨਹੀਂ ਸੀ, ਮੇਰੇ ਕੋਲ ਤਾਂ ਫੋਟੋ ਸੀ, ਫੋਟੋ ਦਿਖਾ ਕੇ ਬੰਦਿਆਂ ਨਾਲ ਗੱਲ ਕਰੀ ਸੀ ਮੈਂ ਤਾਂ, ਪੈਸੇ ਦੇ ਕੇ।
ਉਹ ਕਦੇ ਮਾਰਾ ਮਰਾਈਆਂ ਨਾਲ ਰੌਲੇ ਨਿਬੜੇ ਆ? ਜੇ ਤੈਨੂੰ ਕੋਈ ਆਏ ਸੀਗਾ, ਤੂੰ ਬਹਿ ਕੇ ਗੱਲ ਕਰ ਲੈਂਦਾ, ਚਾਰ ਬੰਦੇ ਪਾਉਂਦਾ ਵਿੱਚ।
ਕਿ ਇੰਨਾ ਪਤਾ ਤੈਨੂੰ ਤੇਰੀ ਵਜ੍ਹਾ ਨਾਲ ਕਿੰਨੇ ਘਰ ਪੱਟੇ ਗਏ?
ਇਹ ਤਾਂ ਫਿਰ ਤੇਰੀ ਗੱਲ ਸਿਆਣੀ।
ਮੈਂਬਰ ਦਾ ਤੂੰ ਪੱਟਤਾ, ਉਹ ਦੂਜਾ ਨਾਲ ਰਹਿੰਦਾ ਸੀ ਮੈਂਬਰ ਦੇ ਗੱਗੂ, ਉਹਦਾ ਤੂੰ ਪੱਟਤਾ, ਸਿਕੰਦਰ ਦਾ ਤੂੰ ਪੱਟਤਾ।
ਮੈਂਬਰ ਤਾਂ CAS ਲੈ ਦਾ ਸਾਰਾ ਕੰਮ ਹੀ ਮੈਂਬਰ ਦੇ ਸਿਰੋਂ ਛਿੜਿਆ ਸੀਗਾ। ਜੇ ਮੈਂ ਬਦਲ ਕੇ ਮੈਂਬਰ ਨਾ ਹੋ ਨਾ ਕਰਦਾ, ਮੈਂਬਰ ਦੇ ਹੱਥ 'ਚ ਜ਼ਿੰਮੇਵਾਰੀ ਨਾ ਦਿੰਦਾ।
ਹੁਣ ਤੂੰ ਇੱਥੇ ਆਏ ਬੇਸਲਾ ਤੁਰਿਆ ਫਿਰਦਾ, ਤੈਨੂੰ ਪਤਾ ਇਹੋ ਜਿਹੇ ਸਾਹਮਣੇ ਆ ਗਿਆ ਤੇਰੇ, ਤੇਰੇ ਨਾਲ ਕੀ ਹਾਲ ਕਰੂਗਾ ਤੇਰਾ ਉਹ।
ਅੱਛਾ।
ਉਹਦਾ ਸ਼ੁਕਰ ਕਰ ਤੂੰ ਅੱਜ ਹੈ ਨਹੀਂ ਇੱਥੇ, ਭੋਗ ਤੇ ਗਿਆ, ਮੇਰੇ ਕੋਲੋਂ ਹੀ ਗਿਆ ਘੰਟਾ ਪਹਿਲਾਂ।
ਅੱਛਾ,
ਹਾਂ,
ਫਿਰ ਹੁਣ ਦੱਸ ਮੈਨੂੰ ਕੀ, ਮੈਂ ਕੀ ਕਰਾਂ?
ਤੂੰ ਪਿੰਡ 'ਚ ਕਿਵੇਂ ਆ ਗਿਆ?
ਮੈਂ ਤਾਂ ਆ ਕੇ ਬੇਹੋਸ਼ ਹੋ ਕੇ ਵੀ ਆਪਣਾ ਜਿਹਦੇ ਨਾਲ ਸੀਗਾ ਦੁਸ਼ਮਣੀ ਆਪਾਂ ਕੱਢਤਾ ਕੰਡਾ, ਹੁਣ ਆਪਾਂ ਨੂੰ ਕੌਣ ਬੁਲਾਉਂਦਾ?
ਅੱਛਾ, ਐਂ ਦੁਸ਼ਮਣੀਆਂ ਮੁੱਕ ਜਾਂਦੀਆਂ। ਹਾਂ, ਇਹ ਤਾਂ ਵੱਧਦੀਆਂ ਗਿਆਨ ਸਿਆਂ, ਇਹ ਤਾਂ ਬੈਠ ਕੇ ਨਿਬੜਦੇ ਹੁੰਦੇ ਆ ਰੌਲੇ। ਐਂ ਤਾਂ ਤੂੰ ਵਧਾਈ ਜਾਂਦਾ, ਕਾਂ ਜਵਾਕਾਂ ਤੱਕ ਜਾਣਗੀਆਂ ਇਹ ਗੱਲਾਂ।
ਇਹ ਤਾਂ ਗੱਲ ਤੇਰੀ ਤਾਂ ਸਿਆਣੀ ਹੈ,
ਹਾਂ, ਇਹਨਾਂ 'ਚ ਕੁਛ ਨਹੀਂ ਪਿਆ ਲੜਾਈਆਂ ਲੜੂਈਆਂ 'ਚ। ਪਹਿਲਾਂ ਤੂੰ ਕਿੰਨਾ ਨੁਕਸਾਨ ਕਰ ਲਿਆ, ਸਾਰਾ ਕੁਛ ਅਗਲੇ ਨੇ ਚੱਕ ਕੇ ਸਾਂਭ ਲਿਆ, ਤੇਰੀ ਗਲਤੀ ਦੀ ਨਾਲ ਹੀ ਹੋਇਆ ਸਾਰਾ ਕੁਛ ਇਹ।
ਇਹ ਤਾਂ ਗੱਲ ਤੇਰੀ ਤਾਂ ਸਿਆਣੀ ਹੈ।
10 ਘਰ ਪੱਟ ਤੇ ਤੂੰ ਹੁਣ ਅਜੇ ਹੁਣ ਮਾੜਾ ਜਿਹਾ ਸਿਆਣਾ ਬਣ ਜਾ। ਹੁਣ ਮੈਂ ਤੈਨੂੰ ਕੀ ਆਖਾਂ, ਇੱਥੇ ਜੰਮਿਆ ਪਲਿਆ ਪਿੰਡ ਦਾ ਤਾਂ ਫੇਰ ਵੀ ਕਹਿੰਦੇ ਕੁੱਤਾ ਨਹੀਂ ਉਹ ਹੁੰਦਾ।
ਫਿਰ ਹੁਣ ਤੂੰ ਦੱਸ ਇਹਦਾ ਹੱਲ ਕੀ ਹੋਊਗਾ?
ਹੱਲ ਤਾਂ ਇਹਦਾ ਇੱਕੋ ਹੀ ਹੈ, ਜਾਂ ਤਾਂ ਬਹਿ ਕੇ ਨਿਬੇੜ ਲਓ।
ਅੱਛਾ,
ਜੇ ਤੂੰ ਹਾਂ ਚੱਲੇਗਾ, ਉਹ ਤਾਂ ਬਾਗੀ ਹੋਏ ਹੀ ਪਿਆ, ਤੈਨੂੰ ਵੀ ਪਤਾ, ਉਹ ਤਾਂ ਤਲੀ ਤੇ ਧਰੀ ਫਿਰਦਾ। ਉਹਦਾ ਤੂੰ ਪਹਿਲਾਂ ਮਿਹਨਤ ਤਰਲਾ ਕਰਕੇ ਕਹਿੰਦੇ ਬਚ ਗਿਆ, ਨਹੀਂ ਉਦੋਂ ਹੁਣ ਨੂੰ ਤਾਂ ਤੂੰ ਵੀ ਪੁਰਾਣਾ ਹੋਇਆ ਹੁੰਦਾ। ਜਿਵੇਂ
ਉਹ ਤਾਂ ਮੇਰੀ ਭੈਣ ਸੀਗੀ ਉਹਦੇ, ਮੇਰੀ ਭੈਣ ਨੇ ਸਮਝੌਤਾ ਦਾ ਕਰਾਤਾ ਸੀਗਾ ਖਰਾ ਸਾਡਾ।
ਜਦੋਂ ਮੈਂਬਰ ਵਰਗੇ ਨਹੀਂ ਛੱਡੇ ਉਹਨੇ, ਤੇਰੇ ਕੀ ਇੱਕ ਗੋਲੀ ਦੀ ਮਾਰ ਤੂੰ ਐ। ਬੰਦੇ 'ਚ ਕੀ ਪਿਆ ਅੱਜ ਕੱਲ੍ਹ?
ਇਹ ਤਾਂ ਤੇਰੀ ਗੱਲ ਸਿਆਣੀ ਹੈ। ਚੱਲ ਦੇਖਦੇ ਆ ਫਿਰ।
ਜੇ ਤੁਸੀਂ ਕੋਈ ਹੱਲ ਕਰਨਾ ਬਹਿ ਕੇ ਕਰ ਲਓ, ਐਂ ਨਹੀਂ ਨਿਬੜਦੇ ਰੌਲੇ ਜੇ ਮੈਨੂੰ। ਨਾਲੇ ਤੂੰ ਤਾਂ ਬਾਹਲੇ ਵੱਡੇ ਭੁਲੇਖੇ 'ਚ ਫਿਰਦਾ, ਤੂੰ ਤਾਂ ਜਮਾਂ ਮੌਤ ਨੂੰ ਹੱਥ
ਮੈਂ ਤਾਂ ਭੁਲੇਖੇ 'ਚ ਹੀ ਤੁਰਿਆ ਫਿਰਦਾ ਸੀ ਹੁਣ ਤੱਕ,
ਪਾਉਣ ਨੂੰ ਫਿਰਦਾ। ਐਂ ਗਾਂਹ ਕਿਤੇ ਉਹ ਅੱਜ ਖੇਤ ਫਿਰਦਾ ਹੁੰਦਾ ਤੇ ਤੈਨੂੰ ਤਾਂ ਦੇ ਦਿੰਦਾ ਦਾਣੇ ਉਹ।
ਆਇਆ ਵੀ ਇਕੱਲੇ ਹੀ ਸੀ, ਤਾਂ ਹੀ ਮੈਂ ਨਾਲ ਕੋਈ ਜਵਾਕ ਵੀ ਨਹੀਂ ਸੀ ਮੇਰੇ ਬਾਬਾ।
ਕੱਲਾ ਆਇਆ ਸੀ ਤਾਂ ਬਸ ਅੱਜ ਤੇਰੀ ਵਧੀ ਸੀ ਬਸ। ਅਸਲ ਤੂੰ ਹੈਗਾ 100 ਲੁੱਚਿਆਂ ਦਾ ਲੁੱਚਾ, ਤੇ ਲੁੱਚੇ ਨੂੰ ਛੇਤੀ ਛੇਤੀ ਮੌਤ ਨਹੀਂ ਆਉਂਦੀ ਹੁੰਦੀ।
ਚੱਲ ਕੋਈ ਨੀ ਤਾਇਆ, ਇੰਨਾ ਨਾ ਕਹਿ, ਕੋਈ ਨਹੀਂ।
ਹਾਂ, ਕਹਿ ਨਾ ਹੁਣ ਤੈਨੂੰ ਭੈੜੀ ਲੱਗਦੀ ਆ ਗੱਲ, ਆਪਾਂ ਤਾਂ ਸੱਚੀ ਕਹਿੰਦੇ ਆ, ਬਚਾਅ ਕਰ ਲਾ ਆਪਦਾ।
ਚੱਲ ਫਿਰ ਚੱਲਦਾ ਮੈਂ, ਕੋਈ ਨਹੀਂ, ਆਉਂਗਾ ਕਿਸੇ ਦਿਨ ਫੇਰ ਮਾਰੂੰਗਾ ਗੇੜਾ।
ਚੰਗਾ ਭਾਈ, ਮਰਜ਼ੀ ਆ ਤੇਰੀ,
ਚੱਲ ਠੀਕ ਆ, ਜਾਨਾ ਮੈਂ।
ਵਗ ਜਾ। ਹੁਣ ਤੋੜ ਕੇ ਸੁੱਟ ਦਿੰਦਾ ਲੱਤ ਤੇਰੀ ਉਹ, ਲੈ ਬਾਣ ਚ ਗੇੜੇ ਮਾਰ।
ਠੀਕ ਆ ਤਾਇਆ, ਫੇਰ ਮਾਰੂੰਗਾ ਗੇੜਾ।
ਚੰਗਾ ਚੰਗਾ।
ਪਤਾ ਤਾਏ ਨੇ ਹੋਰ ਹੀ ਚੱਕਰਾਂ 'ਚ ਪਤੇ ਗਿਆਨ ਸਿਆਂ।
ਇੱਕ ਸਕੀਮ ਹੈ, ਅੱਜ ਦੀ ਰਾਤ ਕੱਟਦੇ ਹਾਂ ਆਪਾਂ ਬਠਿੰਡੇ ਹੋਟਲ 'ਚ, ਕਿਸੇ ਨੂੰ ਪਤਾ ਵੀ ਨਹੀਂ ਲੱਗੇ, ਤੇ ਕੱਲ੍ਹ ਨੂੰ ਆ ਕੇ ਕੋਈ ਇੱਥੇ ਜੁਗਾੜ ਕਰਦੇ ਹਾਂ ਨੇੜੋਂ ਤੇੜੋਂ, ਲਾਈਟ ਲੂਟ ਦਾ ਹੋਊਗਾ ਕੋਈ। ਰਾਤ ਨੂੰ ਪੈਗ ਪੁੱਗ ਲਾ ਕੇ ਰਾਤ ਨੂੰ ਲਾਉਂਦੇ ਸਕੀਮ। ਅੱਜ ਕੈਂਸਲ ਹੈ, ਹੁਣ ਤਾਂ ਚੱਲੇ ਗਿਆ। ਅੱਜ ਦੀ ਰਾਤ ਕੱਟਦੇ ਹਾਂ ਸ਼ਹਿਰ 'ਚ। ਮੈਨੂੰ ਲੱਗਦਾ ਦਾੜ ਦੂੜ ਜਿਹੀ ਪਈ ਆ, ਕਰੂਗੀ ਕੰਮ। ਲੈ ਵੀ ਹੁਣ ਚੱਲ ਕੈਂਸਲ ਚੱਲੀਏ ਆਪਾਂ।
ਉਹ ਆ ਜਾ ਹੁਣ।
ਉਹ ਯਾਰ ਬਸ ਆ ਗਈ, ਮਾੜੇ ਜਿਹੇ ਲਿਪਸਟਿਕ ਲਾਉਣ ਲੱਗ ਗਈ ਸੀ, ਮੈਨੂੰ ਐ ਸੀਗਾ ਵੀ ਚੱਲ ਮਾੜਾ ਜਿਹਾ ਤਿਆਰ ਬਿਆਰ ਜਿਹਾ ਹੋ ਕੇ ਜਾਈਏ।
ਬਹੁਤ ਹੈ, ਇੱਕ ਦੁਪਹਿਰਾ ਹੋਇਆ ਪਿਆ।
ਉਹ ਦੂਰ ਤਾਂ ਹੈਗਾ, ਫਿਰ ਪ੍ਰੋਗਰਾਮ ਹੀ ਉਹਨਾਂ ਨੇ ਦੁਪਹਿਰ ਦਾ ਰੱਖਿਆ ਸੀ, ਹੁਣ ਮੈਂ ਕੀ ਕਰਦੀ? ਹੁਣ ਮੈਨੂੰ ਐ ਸੀਗਾ ਮੈਂ ਦਾਲ ਪਾਣੀ ਵੀ ਬਣਾ ਕੇ ਰੱਖ ਜਾ, ਫਿਰ ਦੱਸ ਕੀ ਏਡੀ ਕੁ ਵੱਡੀ ਗੱਲ ਆ। ਹੁਣ ਟਾਈਮ ਤਾਂ ਲੱਗ ਹੀ ਜਾਂਦਾ, ਪ੍ਰੋਗਰਾਮ ਤਾਂ ਸਟਾਰਟ ਵੀ ਹੋ ਗਿਆ ਹੋਊਗਾ ਮੈਨੂੰ ਲੱਗਦਾ, ਹਨਾ ਜੀ?
ਹੋਰ।
ਚੱਲ ਕੋਈ ਨਾ, ਬਸ ਤੁਸੀਂ ਗੱਡੀ ਕੱਢੋ, ਬਸ ਮੈਂ ਆ ਗਈ।
ਮੈਂ ਤਾਂ ਕੱਢ ਰੱਖੀ ਆ ਤੂੰ ਆ ਜਾ।
ਬਸ ਠੀਕ ਆ, ਚਲੋ ਆ ਜਾਓ ਆ ਜਾਓ। ਬਸ ਠੀਕ ਲੱਗ ਰਿਹਾ ਨਾ, ਚੱਲ ਮਾੜੇ ਜਿਹੇ ਨਾਲ ਹੀ ਐਵੇਂ ਬੋਲਣ ਲੱਗ ਜਾਣਗੇ। ਫਟਾਫਟ ਜਿੰਦਾ ਲਾ ਦਈਏ ਧਿਆਨ ਨਾਲ। ਇਹ ਵੀ ਨਾ ਬਸ ਅੱਗ ਹੀ ਮਚਾ ਦਿੰਦੇ ਆ। ਹੁਣ ਮਾੜਾ ਮਾੜਾ ਟਾਈਮ ਤਾਂ ਲੱਗਦਾ ਹੀ ਆ ਘਰ ਦੇ ਕੰਮਾਂ ਵਾਸਤੇ, ਕੀ ਕਰਿਆ ਜਾਵੇ। ਅੱਜ ਤਾਂ ਤਾਈ ਵੀ ਹੁੰਦੀ ਨਾ, ਮੈਨੂੰ ਸੌਖਾ ਹੋ ਜਾਣਾ ਸੀਗਾ। ਆ ਗਈ, ਆ ਗਈ ਜੀ ਬਸ।
ਹੁਣ ਜਿੰਦਾ ਹੀ ਬੜਾ ਵੱਡਾ ਲਾਈ ਬੈਠਾ ਤਾਂ ਇਹ ਵੀ ਬਾਹਰ ਬੂਹਰ ਵਗ ਗਿਆ ਕਿਤੇ। ਫੋਨ ਲਾ ਕੇ ਪੁੱਛਾਂ, ਕਿਤੇ ਘੁੰਮਣ ਘੁੰਮਣੀ ਨੂੰ ਵਗ ਗਏ ਹੁਣ ਅੱਜ ਕੱਲ੍ਹ ਗਰਮੀਆਂ 'ਚ। ਹੈਲੋ, ਅੱਛਾ ਹਾਂ ਮਨੋਹਰ, ਕਿੱਧਰ ਗਿਆ ਤੂੰ? ਅੱਛਾ ਬਾਹਰ ਵਗ ਗਿਆ। ਅੱਛਾ ਫਿਰ ਮੈਨੂੰ ਤਾਂ ਪਤਾ ਹੀ ਨਹੀਂ ਸੀ ਸੇਲ ਕਰ ਗਿਆ ਤੂੰ ਕੋਠੀ। ਮੈਂ ਕਿਹਾ ਜਿੰਦਾ ਹੀ ਬੜਾ ਵੱਡਾ ਲੱਗਿਆ ਵਾ ਇੱਥੇ ਤਾਂ। ਮੈਂ ਤਾਂ ਆਇਆ ਸੀ, ਮੈਂ ਰਹਿ ਕੇ ਜਾਣਾ ਤੇਰੇ ਕੋਲ ਇੱਕ ਦੋ ਦਿਨ ਯਾਰ। ਫਿਰ ਨਾ ਹੀ ਤੂੰ ਕਦੇ ਫੋਨ ਫੋਨ ਕੀਤਾ ਪਹਿਲਾਂ। ਅੱਛਾ ਅਚਾਨਕ ਹੀ ਹੋ ਗਿਆ ਕੰਮ। ਚੱਲ ਦੇਖਦਾ ਫਿਰ, ਮੈਨੂੰ ਤਾਂ ਐਂ ਸੀ ਮੈਂ ਚੱਲ ਨਾਲੇ ਮਿਲ ਜਾਂਗੇ ਨਾਲੇ ਰਹਿ ਕੇ ਜਾਵਾਂਗੇ ਦੋ ਦਿਨ ਤੇਰੇ ਕੋਲੇ। ਆਇਆ ਸੀ ਇੱਥੇ ਮੈਂ। ਅੱਛਾ ਫਿਰ ਮੈਨੂੰ ਕਾਹਨੂੰ ਪਤਾ ਸੀ ਤੂੰ ਸੇਲ ਕਰ ਗਿਆ ਕੋਠੀ ਤਾਂ। ਅੱਛਾ ਬਾਹਰ ਵਗ ਗਿਆ, ਠੀਕ ਆ।
ਐਕਸ਼ਨ।
ਹੈਲੋ, ਚੱਲ ਫਿਰ ਬਠਿੰਡੇ ਰਹਿ ਪਊ ਉੱਥੇ ਜਿੱਥੇ ਪਹਿਲਾਂ ਰਹਿੰਦੇ ਹੁੰਦੇ ਸੀ ਆਪਾਂ, NDR hotel ਆ ਉਹ ਜਿਹੜਾ ਉੱਥੇ। ਠੀਕ ਹੈ, ਉੱਥੇ ਕੱਟ ਲੂੰ ਰਾਤ ਉਹ। ਠੀਕ ਆ।
ਠੀਕ ਹੈ, ਠੀਕ ਹੈ, ਕੋਈ ਨਹੀਂ, ਫੋਨ ਫੋਨ ਲਾ ਲਿਆ ਕਰ, ਮੈਂ ਵੀ ਲਾਉਂਦਾ ਰਹੂੰ ਫੋਨ। ਠੀਕ ਠੀਕ ਹੈ, ਚੰਗਾ, ਓਕੇ।
ਮੈਨੂੰ ਆਇਆ ਸੀ ਯਾਰ ਕੰਮਾਂ ਕਾਰਾਂ ਦਾ ਵੀ ਕਰਕੇ ਜਾਵਾਂ, ਵੀ ਚੱਲ ਦਾਲ ਸਬਜ਼ੀ ਬਣਾ ਜਾ, ਮੁੜ ਕੇ ਆਉਂਦਿਆਂ ਨੂੰ ਥੱਕ ਜਾਂਦੇ ਆ, ਰੋਟੀ ਪੱਕਦੀ ਆ ਮਸਾਂ ਉਹੀ ਬਹੁਤ ਹੁੰਦੀ ਆ, ਆ ਕੇ ਤਾਂ ਇਹ ਹੁੰਦਾ ਹੰਬ ਥੱਕ ਜਾਂਦੇ ਆ ਵੀ ਭਾਈ ਹੁਣ ਨਹੀਂ, ਹੁਣ ਤਾਂ ਦੇਹਾਂਤ ਹੋ ਗਈ ਬਸ।
ਚੱਲ ਨਿਬੜ ਜੂਗਾ ਕੰਮ।
ਹਾਂ ਚੱਲ ਕੋਈ ਨਾ, ਵਧੀਆ ਹੋ ਗਿਆ ਫਿਰ। ਤੁਸੀਂ ਤਾਂ ਭੋਗ ਤੇ ਗਏ ਹੀ ਨਹੀਂ ਹਨਾ, ਗੁੱਸਾ ਨਾ ਕਰਨ ਕਿਤੇ।
ਉੱਥੇ ਨਾ ਬਾਹਲਾ ਟਾਈਮ ਨਹੀਂ ਲਾਉਂਦੇ, ਉੱਥੇ ਆਪਾਂ ਘੰਟਾ ਇੱਕ ਮਸਾਂ ਹੀ ਲਾਵਾਂਗੇ।
ਉਹ ਘੰਟਾ ਡੇਢ ਘੰਟਾ ਤਾਂ ਐਵੇਂ ਲੱਗ ਹੀ ਲੱਗ ਜੂਗਾ, ਕੋਈ ਗੱਲ ਨਹੀਂ, ਮੈਂ ਬਾਹਲਾ ਟਾਈਮ ਨਹੀਂ ਲਾਉਂਦੀ, ਠੀਕ ਆ ਨਾ?
ਹਾਂ,
ਐਵੇਂ ਨਾ ਟੈਨਸ਼ਨ ਲਈਓ। ਆਹ ਫੋਨ ਆਈ ਜਾਂਦਾ ਜੀ ਤੁਹਾਡਾ,
ਇਹ ਕਿਹਦਾ ਆ ਗਿਆ ਹੁਣ?
ਚੱਕ ਲਓ, ਕੀ ਪਤਾ ਕਿਹਦਾ ਆਊਗਾ, ਵੈਸੇ ਤਾਂ ਰਹਿਣ ਹੀ ਦੋ ਚੱਕਣ।
ਹੈਲੋ। ਹਾਂ ਤਾਇਆ, ਉਹ ਅਸੀਂ ਤਾਂ ਨਾ ਇੱਥੇ ਤੀਆਂ ਦਾ ਪ੍ਰੋਗਰਾਮ ਜਿਹਾ ਸੀਗਾ, ਉੱਥੇ ਗਏ ਸੀਗੇ। ਕਿਵੇਂ ਸੀ? ਕੌਣ? ਸਾਡੇ ਘਰੇ? ਅੱਛਾ, ਇੰਨੀ ਪਹੁੰਚ ਹੋ ਗਈ ਉਹਦੀ ਹੁਣ। ਚੱਲ ਕੋਈ ਨਹੀਂ, ਆਉਣਾ ਮੈਂ।
ਉਹ ਤਾਂ ਤਾਏ ਨੇ ਹੋਰ ਹੀ ਵਹਿਮਾਂ ਚ ਪਤੇ ਪਾ ਦਿੱਤਾ, ਹੋਰ ਹੀ ਸੰਸਾ ਲਾਤਾ। ਉਹ ਤਾਂ ਗਿਆਨ ਸਿੰਘ ਜਿਹੜੀ ਘਰੋਂ ਲਿਆਂਦੀ ਹੈ ਬਣਾਈ ਬਈ, ਇਹੀ ਇਸੇ ਲਈ ਟਾਈਮ ਟਪਾਉਣਾ ਪਊਗਾ, ਨਹੀਂ ਤਾਂ ਦਿਲ ਹੀ ਨਹੀਂ ਲੱਗਣਾ। ਚੰਗੇ ਰਹਿ ਗਏ ਘਰੋਂ ਪਾ ਲਏ, ਇੱਥੇ ਤਾਂ ਹੋਟਲ ਤੇ ਮਿਲਣੀ ਵੀ ਨਹੀਂ ਸੀ ਇਹ ਚੱਜ ਦੀ। ਆਪਦੀ ਬਣਾਈ ਵੇ ਚੰਗੀ ਨੂਰ ਨਾਰ ਪਾ ਕੇ ਉਹਦੇ ਮੁੰਡੇ ਤੋਂ ਬਣਵਾਈ ਸੀਗੀ। ਆਪਦਾ ਦਾ ਲਾਉਂਦੇ ਨੂੰ ਪੈਗ, ਆਪੇ ਚਿੰਤਾ ਦੂਰ ਹੋ ਜੂ। ਤਾਏ ਨੇ ਤਾਂ ਜਿਵੇਂ ਹੋਰ ਹੀ ਡਰਾਤੇ ਪਤੰਦਰ ਨੇ। ਡਰ ਡਰ ਤਾਂ ਕੀ ਕਰਦੇ ਆਪਾਂ, ਕੀ ਤੋਂ ਡਰਦੇ ਆ, ਕਰਾਂਗੇ ਗੱਲ ਕੋਈ ਨਹੀਂ। ਲਾਉਣ ਦੇ ਕਰਾ ਦੋ ਪੈਗ। ਹੁਣ ਟਿਕੂਗਾ ਦਿਲ। ਆਹ ਆਹ ਹੁਣ ਤਾਂ ਇਹ ਵੀ ਨਹੀਂ ਸਵਾਦ ਲੱਗਦਾ। ਦੋ ਪੈਗ ਹੋਰ ਲਾਉਣ ਦੀ ਗੱਲ। ਉਹ ਨਾ ਹੋਰ ਹੀ ਕੁਛ ਕਰਕੇ ਸਾਲੇ ਲੈ ਕੇ ਪੈਸੇ। ਉਹਨਾਂ ਨਾਲ ਕਰਦਾ ਗੱਲ ਮੇਰੇ ਸਾਲਿਆਂ। ਹੈਲੋ, ਹੈਲੋ, ਪਛਾਣਿਆ ਨਹੀਂ ਅੱਗੇ? ਸਰਪੰਚ ਬੋਲਦਾ। ਅੱਛਾ, ਆ ਗਈ ਪਛਾਣ?
ਉਹ ਤੁਸੀਂ ਨਾਲੇ ਪੈਸੇ ਲੈ ਕੇ ਮੇਰਾ ਕੰਮ ਤਾਂ ਕੀਤਾ ਨਹੀਂਗਾ ਤੁਸੀਂ। ਉਹ ਤਾਂ ਹੋਰ ਕੋਈ ਸੀਗਾ। ਅੱਛਾ ਅੱਛਾ, ਤੁਹਾਡੇ ਭਾਈ ਤਾਂ ਤੁਸੀਂ ਆਪਦਾ ਕੰਮ ਕਰਤਾ ਬਸ, ਆਪਦੇ ਤੁਹਾਡਾ ਕੰਮ ਹੋ ਗਿਆ ਬਸ। ਸਹੀ ਕੰਮ ਕਰਕੇ ਪੈਸੇ ਲੈਣੇ ਸੀ ਬਿੱਲਿਆ। ਜਿੰਨਾ ਤੁਹਾਡਾ ਮਾੜਾ ਮੋਟਾ ਖਰਚਾ ਪਾਣੀ ਹੋਇਆ ਉਹ ਰੱਖ ਲਿਓ, ਬਾਕੀ ਮੇਰੇ ਪੈਸੇ ਮੋੜਿਓ। ਭਾਵੇਂ ਤੁਸੀਂ ਹੋਰ ਹੀ ਗਰੀਬ ਨੂੰ ਮਾਰ ਕੇ ਤੁਰ ਗਏ। ਚੱਲ ਠੀਕ ਆ, ਮਿਲ ਕੇ ਜਾਇਓ ਮੇਰੇ ਕੋਲ, ਉੱਥੇ ਆਇਓ ਚੰਡੀਗੜ੍ਹ। ਆਓਗੇ ਨਾ? ਠੀਕ ਆ। ਹੁਣ ਕਹਿੰਦੇ ਆਵਾਂਗੇ ਉੱਥੇ। ਹਾਂ, ਤੇ ਹੋਰ ਹੀ ਗਰੀਬ ਮਾਰ ਕੇ ਤੁਰ ਗਏ। ਤੂੰ ਬੱਗ ਬੁੱਗ ਲਾ ਵੱਡਾ ਹਰਾ ਗਿਆ ਸੀ, ਫਿਰ ਦਿਲ ਟਿਕੂਗਾ। ਆਪ ਜੀ ਬੰਦੀ ਨਾ ਲਿਆਂਦੀ ਹੁੰਦੀ ਫਿਰ ਤਾਂ ਅੱਜ ਤਾਂ ਨਹੀਂ ਨੀਂਦ ਆਉਂਦੀ ਸੀ। ਇਹਨੂੰ ਤੇ ਹੁਣ ਸਾਂਭ ਬਸ ਪੈ ਜਾਊਗਾ ਚੁੱਪ ਕਰਕੇ, ਕਿਸੇ ਨੂੰ ਪਤਾ ਵੀ ਨਾ ਲੱਗੇ। ਪੰਚ ਨੇ ਲਾਈ ਜੇ ਦਾਰੂ ਦੂਰੂ। ਤਾਂ ਹੁਣ ਕਿਹੜਾ ਮੁਰਗਾ ਲੰਘਦਾ, ਭਾਂਡਾ ਠੰਡਾ ਹੋਇਆ ਪਿਆ। ਲੈ ਵੀ ਸੌਂ ਜਾ ਕਰਾਂ ਹੁਣ ਤਾਂ। ਹੋ ਹੋ।
ਆ ਪਿਆ। ਤੈਨੂੰ ਕੀ ਲੱਗਦਾ ਸੀ ਵੀ ਮੈਂ ਪਿੰਡ 'ਚ ਆ ਕੇ ਦੁਬਾਰੇ ਵੀ ਖਮਨੀ ਦੁਬਾਰੇ ਜ਼ਮੀਨ ਤੇ ਕਬਜ਼ਾ ਕਰ ਲੂੰਗਾ? ਸਰਪੰਚ, ਤੂੰ ਬਹੁਤ ਘਰ ਪੱਟ ਤੇ, 10 ਘਰ ਪੱਟ ਤੇ, ਚਾਚਾ ਮੇਰਾ ਮਾਰਿਆ, ਮੇਰਾ ਘਰ ਤੂੰ ਪੱਟਿਆ, ਮੈਂਬਰ ਦਾ ਘਰ ਤੂੰ ਪੱਟਿਆ, ਮੈਂਬਰ ਦੇ ਨਾਲ ਵਾਲੇ ਦਾ ਤੂੰ ਪੱਟਿਆ, ਆ ਰਹਿੰਦਾ ਖੂੰਹਦਾ ਚਾਚੀ ਗੁਰਦੇਵੋ ਦਾ ਮੁੰਡਾ ਤੂੰ ਮਾਰਿਆ। ਹੁਣ ਤੇਰਾ ਅੰਤ ਆ ਗਿਆ। ਉਦੋਂ ਤਾਂ ਤੇਰੀ ਭੈਣ ਨੇ ਬਚਾ ਲਿਆ ਸੀ। ਤਾਂ ਤੈਨੂੰ ਕੀ ਲੱਗਦਾ ਸੀ ਸਾਡੇ ਬਾਰ ਮੂਹਰੇ ਗੇੜਾ ਮਾਰ ਕੇ ਤੂੰ ਹੋਟਲ 'ਚ ਆ ਕੇ ਬਚ ਜਾਏਗਾ? ਲੈ ਸਰਪੰਚਾ, ਅੱਜ ਤੇਰਾ ਆਖਰੀ ਦਿਨ, ਕਰ ਲੈ ਰੱਬ ਨੂੰ ਯਾਦ।
ਚੱਕ, ਬਹੁਤ ਬਹੁਤ ਘਰ ਪੱਟਤੇ। ਚੱਲ, ਰੱਬ ਦੇ ਘਰੇ ਵੀ ਪਤਾ ਲੱਗ ਜੂ ਵੀ ਅੱਜ ਕਿਸੇ ਮਾੜੇ ਬੰਦੇ ਦੀ ਮੌਤ ਹੋਈ। ਘਾਟ ਤਾਂ ਨਹੀਂ ਕਿਸੇ ਦੀ ਪੂਰੀ ਕਰ ਸਕਿਆ ਜਿਹੜੇ ਬੰਦੇ ਮਰ ਗਏ, ਪਰ ਕਲੰਕ ਕੱਟਤਾ। ਇਹ ਤੋਂ ਬਾਅਦ ਕਿਸੇ ਦੀ ਬੇਕਸੂਰ ਦੀ ਮੌਤ ਨਾ ਹੋਊਗੀ।
ਚੱਲ ਗਏ ਯਾਰ ਮੰਡੀ। ਆ ਕੀ ਆ ਗਿਆ ਫੋਨ ਜਾ। ਹੈਲੋ। ਹਾਂ, ਘਰੇ ਹੀ ਸੀ, ਮੰਡੀ ਜਾਂਦਾ ਸੀ ਯਾਰ। ਕਿਵੇਂ ਆ? ਨਾ, ਮੈਨੂੰ ਤਾਂ ਨਹੀਂ ਕੋਈ ਪਤਾ, ਤੂੰ ਦੱਸ ਦੇ ਹੈਗੀ ਤਾਂ ਕੋਈ ਨਵੀਂ ਤਾਜੀ। ਸਰਪੰਚ ਨਾਲ ਨਾ ਮੇਰੇ ਤਾਂ ਨਹੀਂ ਕਿਤੇ ਹੋਈ ਗੱਲਬਾਤ। ਮਾਰਤਾ ਕਿਹਨੇ ਓਏ? ਨਾ ਯਾਰ, ਆਪਾਂ ਤਾਂ ਕਿੱਡੀ ਸਾਨੂੰ ਆਪਾਂ ਨੂੰ ਤਾਂ ਪਤਾ ਹੀ ਨਹੀਂ। ਹਾਂ, ਆਪਾਂ ਤਾਂ ਹੁਣ ਕੀਤੀ ਗੱਲ ਹੀ ਨਹੀਂ ਕੀਤੀ ਉਹਨਾਂ, ਸਾਲ ਸਾਰਾ ਹੋ ਗਿਆ। ਹਾਂ, ਕਿਵੇਂ ਬਈ, ਕਦੋਂ ਮਾਰਤਾ? ਅੱਛਾ, ਤੜਕੇ ਪੁਲਿਸ ਲੈ ਕੇ ਗਈ ਹੈ। ਹੈਂ? ਕਿੱਥੇ ਸਿੱਟਿਆ ਪਿਆ ਸੀਗਾ? ਅੱਛਾ, ਉਹ ਝਾੜੀਆਂ ਹੀ ਚ ਹੈ। ਉਹ ਐ ਨਾ ਕਮਾਲ ਆ ਯਾਰ। ਨਾ ਨਾ, ਸਾਨੂੰ ਤਾਂ ਪਤਾ ਹੀ ਨਹੀਂ, ਸਾਡੇ ਤਾਂ ਘਰੇ ਪਤਾ ਹੀ ਨਹੀਂ ਅਜੇ। ਅੱਛਾ, ਤੜਕੇ ਲੱਗਿਆ ਪਤਾ। ਉਹ ਮਰਨ ਵਾਲੇ ਹੀ ਸੀ ਉਹ ਬਈ, ਉਹ ਭੈਣ ਉਹਨੇ ਥੋੜੇ ਪਾਪ ਕੀਤੇ ਆ, ਥੋੜੇ ਘਰ ਪੱਟੇ ਆ ਗਰੀਬਾਂ ਦੇ, ਤੈਨੂੰ ਪਤਾ ਤਾਂ ਹੈ। ਭਾਵੇਂ ਦਿਹਾੜੀ ਵਾਲੇ ਬੰਦਿਆਂ ਦਾ ਪੈਸੇ ਨਹੀਂ ਛੱਡੇ ਉਹਨੇ, ਕਿਸੇ ਦੀ ਹਾਹ ਲੈ ਕੇ ਬਹਿ ਗਈ। ਹੂੰ। ਨਾ ਨਾ, ਸਾਨੂੰ ਤਾਂ ਨਾ ਨਾ, ਮੈਨੂੰ ਨਹੀਂ ਪਤਾ ਪਤਾ। ਉਹਦਾ ਹੁਣ ਯਾਰ ਅੱਗੇ ਨਾਲੋਂ ਨਾ ਜ਼ਿਆਦਾ ਠੱਗੀਆਂ ਮਾਰਨ ਲੱਗ ਗਿਆ ਸੀਗਾ, ਤੈਨੂੰ ਪਤਾ ਤਾਂ ਹੈਗਾ ਉਹਦਾ। ਉਹਦਾ ਪੈਸੇ ਪੂਸੇ ਵੀ ਜਿਹੜੇ ਮੇਰੇ ਘਾਟੇ ਵਾਧੇ ਪੂਰੇ ਹੋਏ ਆ, ਸਾਰੇ ਇਕੱਠੇ ਕਰਨ ਨੂੰ ਫਿਰਦਾ ਸੀਗਾ। ਤੇ ਇਹਨੇ ਚੜ੍ਹਾਤਾ ਹੋਣਾ ਗੱਡੀ ਅੱਕੇ ਨੇ। ਤੇ ਹੋਰ ਸਿਕੰਦਰ ਨੂੰ ਤਾਂ ਕੀ ਪਤਾ ਹੈਗਾ ਇਸ ਗੱਲ ਦਾ, ਸਿਕੰਦਰ ਨੂੰ ਕੀ ਪਤਾ, ਭਾਵੇਂ ਤਾਂ ਸਿਕੰਦਰ ਤੇ ਆ ਕੇ ਚੜ ਜਾਂਦੇ ਤੁਸੀਂ ਤਾਂ। ਸਿਕੰਦਰ ਨੂੰ ਕੀ ਲੋੜ ਹੈ? ਹੋਰ ਬਥੇਰੇ ਸਿਕੰਦਰ ਫਿਰਦੇ ਸੀ ਉਹਦੇ ਮਗਰ। ਆਹੋ, ਥਾਂ ਥਾਂ ਤੇ ਉਹਦਾ ਬੈਰ ਸੀਗਾ।
ਜਿਹਦੇ ਨਾਲ ਬੋਲ ਪਾਉਂਦਾ ਸੀ ਉਸੇ ਨੇ ਠੱਗੀ ਮਾਰ ਲੈਂਦਾ ਸੀ, ਤੁਰਿਆ ਜਾਂਦਾ ਠੱਗੀ ਮਾਰ ਜਾਂਦਾ ਸੀ। ਉਹ ਭਾਵੇਂ ਇੰਨਾ ਤੇਜ਼ ਬੰਦਾ ਸੀ, ਐਵੇਂ ਲੱਗਦਾ ਤੈਨੂੰ ਭੋਲਾ ਜਿਹਾ। ਗੱਲਾਂ ਗੁੱਲਾਂ 'ਚ ਨਾ ਕਿਤੇ ਤੈਨੂੰ ਵੀ ਪਲੋਸ ਦੇਣਾ ਸਿੰਘ ਤੇਰੇ ਵੀ ਕਿਤੇ। ਹਾਂ, ਲੈ ਗਏ ਪੁਲਿਸ ਵਾਲੇ ਚੱਕ ਕੇ? ਅੱਛਾ, ਪੋਸਟਮਾਰਟਮ ਵਾਸਤੇ ਲੈ ਗਏ ਹੋਣੇ। ਨਾ ਯਾਰ, ਮੈਨੂੰ ਤਾਂ ਨਹੀਂ ਪਤਾ। ਚੱਲ ਮੈਂ ਘਰੇ ਕਰਦਾ ਗੱਲ ਫਿਰ। ਠੀਕ ਆ, ਚੰਗਾ। ਧੋ ਲਏ ਕੱਪੜੇ? ਕੱਪੜੇ
ਹਾਂਜੀ, ਧੋ ਲੈ ਲੀੜੇ ਤਾਂ।
ਹੈਂ?
ਲੀੜੇ ਗਏ ਨੀ ਤੁਸੀਂ?
ਜਾਂਦਾ ਸੀ ਬਸ।
ਹਾਂ,
ਦਵਾਈ ਦਵਾਈ ਲੈ ਲਈ?
ਦਵਾਈ ਤਾਂ ਲੈ ਲਈ। ਕਿਵੇਂ ਸੀ ਅੱਜ ਬੁਲਾ ਦਵਾਈ ਦਵਾਈ ਪੁੱਛੀ ਜਾਂਦਾ।
ਮੈਂ ਕਿਹਾ ਬਲੱਡ ਦੀ ਗੋਲੀ ਲੈਣੀ ਹੁੰਦੀ ਆ, ਲੈ ਲਈ ਕਿ ਨਹੀਂ?
ਲੈ ਲਈ, ਲੈ ਕੇ ਲੱਗੀ ਸੀ ਲੀੜੇ ਧੋਣ।
ਤੇ ਉਹਦਾ ਕਿਸੇ ਨੇ ਮਾਰ ਮੂਰ ਤਾ।
ਹਾਂ।
ਹੋਰ ਹੋਰ ਹੈਂ, ਕੀ ਪਤਾ, ਉਹਦਾ ਫੋਨ ਆਇਆ ਸੀਗਾ।
ਹੈ? ਕਿਹਨੇ ਮਾਰਤਾ? ਹਾਏ ਵੇ, ਕਿਹਦਾ ਬੇੜਾ ਬਹਿ ਗਿਆ।
ਚੱਲ ਕੋਈ ਨਹੀਂ, ਕੋਈ ਨਹੀਂ, ਮੈਂ ਇੱਥੇ ਬਹਿ ਜਾ ਆਰਾਮ ਨਾਲ, ਪਾਣੀ ਪੂਣੀ ਪੀ ਲਓ। ਉਹ ਥੋੜੀਆਂ ਠੱਗੀਆਂ ਮਾਰੀਆਂ, ਕੀ ਪਤਾ ਹੁਣ ਕਿਹਨੇ ਮਾਰਤਾ। ਉਹਨੂੰ ਬਥੇਰਾ ਸਮਝਾਇਆ ਸੀਗਾ ਵੀ ਭਾਈ ਨਾ ਕਰ, ਇਹੋ ਜਿਹੇ ਪੁੱਠੇ ਕੰਮ ਨਾ ਕਰ। ਉਹਦੇ ਜਦੋਂ ਇੱਥੇ ਇੱਥੇ ਮਿਲ ਕੇ ਗਿਆ ਤੈਨੂੰ ਉੱਤੇ ਉਹਦੇ ਕੀ ਥੋੜਾ ਸਮਝਾਇਆ ਸੀਗਾ। ਚੱਲ ਤਿਆਰ ਹੋਇਆ, ਚੱਲ ਗਏ ਫਿਰ। ਆਪਾਂ ਨੂੰ ਪਤਾ ਰਾਤ ਦਾ ਮਾਰਿਆ ਹੋਇਆ ਕਿਸੇ ਨੇ, ਤੜਕੇ ਲੈ ਕੇ ਗਏ ਪੁਲਿਸ ਚੱਕ ਕੇ। ਅੱਕੇ ਨੇ ਮਾਰਤਾ ਹੋਣਾ ਕਿਸੇ ਨੇ, ਹੁਣ ਕੀ ਪਤਾ ਕਿਹਨੇ ਮਾਰਤਾ ਹੁਣ, ਇਹ ਤਾਂ ਜਾਏ ਤੋਂ ਪਤਾ ਲੱਗੂਗਾ। ਚੱਲ ਬਸ ਹੁਣ ਰੋਣ ਵਾਲਾ ਤਾਂ ਹੁਣ ਜਿਹੜਾ ਉੱਥੇ ਜਾ ਕੇ ਰੋਣੀ।
ਕੁੜੇ ਕੀ ਹੋ ਗਿਆ ਪੁੱਤ, ਕੀ ਹੋ ਗਿਆ? ਕਾਹਤੋਂ ਰੋਈ ਜਾਨੀ ਐ?
ਉਹ ਮਾਰਤਾ ਆਪਣਾ ਭਰਾ ਉਹਦਾ, ਸਰਪੰਚ ਮਾਰਤਾ।
ਹੈਂ? ਅੱਛਾ, ਮਾੜੀ ਗੱਲ ਹੀ ਕਰੀ ਕਿਸੇ ਨੇ। ਕੀ
ਮਾੜੀ ਗੱਲ ਕਿ ਹੁਣ ਬਥੇਰਾ ਸਮਝਾਇਆ ਸੀਗਾ, ਅੱਕੇ ਤੇ ਕਿਸੇ ਨੇ ਮਾਰਤਾ।
ਹਟਦਾ ਹਟਦੇ ਨਹੀਂ ਫਿਰ ਪੰਗੇ ਲੈਣੋਂ, ਦੱਸ।
ਫਿਰ ਮਾਰਨਾ ਤਾਂ ਨਹੀਂ ਸੀ।
ਮਾਰਨ ਨੂੰ ਫਿਰ ਕੀ ਕਰੇ ਅਗਲੇ ਨੇ, ਖਬਰ ਕੀ ਕੁਛ ਕੀਤਾ।
ਮਾਰਨਾ ਫਿਰ ਉਹਨੇ ਥੋੜੇ ਦੋ ਤਿੰਨ ਕਤਲ ਕਰਾਤੇ ਨੇ ਵੀ, ਕਿਸੇ ਗਰੀਬ ਦੀ ਆਹ ਮਾਰ ਗਈ।
ਹਾਂ, ਕੀ ਕੁਛ ਕੀਤਾ। ਹਾਂ, ਕਿਤੇ ਆ ਗਿਆ ਹੱਥ ਥੱਲੇ।
ਮੈਂ ਤਾਂ ਬਥੇਰਾ ਸਮਝਾਉਂਦੀ ਹੁੰਦੀ ਸੀ।
ਚੱਲ ਕੋਈ ਨੀ। ਬਸ ਮੈਂ ਵੀ ਇੱਥੇ ਆਈ ਸੀਗੀ ਮੇਰੇ ਨਾਲ ਭੈਣ ਨੂੰ, ਮੈਨੂੰ ਤਾਂ ਤਾਂ ਪਤਾ ਲੱਗਿਆ ਮੈਨੂੰ ਤਾਂ।
ਇੱਥੇ ਆ ਕੇ ਗਿਆ ਉਹਦੇ ਤੇ ਆਪਣਾ 20-25 ਦਿਨ ਉੱਤੇ ਆਇਆ ਸੀ, ਉੱਤੇ ਬਥੇਰਾ ਸਮਝਾਇਆ ਸੀ।
ਚੱਲ
ਮੈਂ ਤਾਂ ਭੱਜਿਆ ਜਾਂਦਾ ਵੜ ਗਿਆ।
ਬਸ ਬਸ ਕੋਈ ਨੀ, ਉੱਠ ਕਰ।
5 ਮਿੰਟ ਖੜ, 5 ਮਿੰਟ ਵੀ ਨਹੀਂ ਖੜਾ।
ਉਹ ਫਿਰ ਭੱਜਿਆ ਜਾਂਦਾ ਨਾ ਮੁੜ ਗਿਆ, ਤਾਂ ਹੀ ਤਾਂ ਕਾਲ ਚੱਕਿਆ ਫਿਰ ਦੱਸਿਆ ਉਹਦਾ।
ਚੱਲ ਮੈਂ ਗੱਡੀ ਗੁੱਡੀ ਤਿਆਰ ਕਰ ਦਿੰਦੇ ਤੇ ਤੁਸੀਂ ਹੋਵੋ ਤਿਆਰ।
ਚੱਲ ਚੱਲ ਬਸ ਕੋਈ ਨੀ।
ਆ ਬੇਬੇ ਨੂੰ ਨਾਲ ਲੈ ਚੱਲੋ।
ਮੈਂ ਤਾਂ ਮਿਲਣ ਆਈ ਸੀ ਇੱਥੇ ਵਾਲੀ ਭੈਣ ਨੂੰ ਤੇ ਬਸ।
ਚਲ ਆ ਜਾਓ ਹੁਣ, ਆ ਜਾ ਆ ਜਾ, ਚੱਲੀਏ ਕਰਾਂ।
ਹਾਏ
ਮਗਰੋਂ ਉਹਦਾ ਇਕੱਠ ਬਹੁਤ ਹੋ ਜਾਊਗਾ।
ਹਾਏ।
ਅਜੇ ਤਾਂ ਉਹਦਾ ਲੱਗ ਜਾਣਗੇ 3-4 ਘੰਟੇ, ਇਹਦਾ ਪੋਸਟਮਾਰਟਮ ਵਾਸਤੇ ਲੈ ਕੇ ਗਏ ਆ।
ਤੇ ਨਾਲ।
ਆ ਜਾ।
ਉਹ ਸਿਕੰਦਰ ਦੀ ਬੇੜੀ ਬੈਠੀ ਆ। ਸਿਕੰਦਰ ਦੇ ਕੀ ਬੇੜੀ ਬੈਠੀ ਆ, ਉਹੀ ਫਿਰਦਾ ਸੀ ਮਾਰਨ।
ਕੀ ਪਤਾ ਇਹ ਸਿਕੰਦਰ ਨੇ ਕੀ ਪਤਾ ਕਿਹਦਾ ਕੀਤਾ, ਐਵੇਂ ਕਿਸੇ ਦਾ ਨਾਂ ਲੈਣਾ ਕੋਈ ਗਲਤ ਗੱਲ ਹੈ।
ਮੈਂ ਬਥੇਰਾ ਸਮਝਾਉਂਦੀ ਹੁੰਦੀ ਸੀ, ਮੈਂ ਤਾਂ ਬਥੇਰਾ ਸਮਝਾਉਂਦੀ ਸੀ,
ਉੱਥੇ ਹੋਰ ਕੀ ਉਹਦੀ ਕਿਸੇ ਨਾਲ ਦੁਸ਼ਮਣੀ ਨਹੀਂ ਸੀਗੀ।
ਨਾ ਸਮਝਿਆ, ਨਾ ਸਮਝਿਆ। ਵੇ ਭਾਈ ਤੂੰ ਕੈਨੇਡਾ ਵਗ ਜਾ, ਤੂੰ ਲੈਣਾ ਕੀ ਇੱਥੇ, ਤੂੰ ਲੈਣਾ ਕੀ ਹੈ, ਤੈਨੂੰ ਮਾਰ ਦੇਣਗੇ। ਉਹਦੇ ਮਸਾਂ ਬਚਾਇਆ ਸੀਗਾ, ਇਹ ਤੈਨੂੰ ਮਾਰ ਦੇਣਗੇ।
ਉਹਦਾ ਕਾਲ ਹੀ ਚੱਕੀ ਫਿਰਦਾ ਸੀ ਅਸਲ ਨੂੰ।
ਉਹੀ ਤਾਂ ਗੱਲ ਆ,
ਭੈਣ ਨਾਲ ਜਿਹਦੇ ਨਾਲ ਖਾਂਦਾ ਸੀ ਉਸੇ ਨਾਲ ਹੀ ਠੱਗੀ, ਜਿਹਦੇ ਨਾਲ ਖਾਂਦਾ ਉਸੇ ਨਾਲ ਹੀ ਠੱਗੀ।
ਤੇ ਗੱਲ ਆ। ਕੀ ਪਤਾ ਕੀ ਚੰਦਰੇ ਨੂੰ ਚੜਿਆ ਸੀ, ਕੋਈ ਪਿਓ ਦਾਦੇ ਚ ਇਹੋ ਜਿਹਾ ਹੈ ਵੀ ਨਹੀਂ ਸੀ ਸਾਰੇ ਖਾਨਦਾਨ ਚ। ਓਹੋ, ਕਿਹੋ ਜਿਹਾ ਤੜਕੋ ਤੜਕ ਸੁਨੇਹਾ, ਤਾਂ ਹੀ ਮੈਨੂੰ।